ਤੇ ਟੂ ਦੇ ਰੋ ਕਿ ਰਾ ਸਰ ਬੇਟਾ ਜੀ 2017 ਚ ਗਿਆ ਸੀਗਾ ਦਸੰਬਰ ਦੇ ਵਿੱਚ ਸਟਡੀ ਵੇਸ ਤੇ ਗਿਆ ਸੀਗਾ ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਨੇ ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ ਤੇ ਪੀਆਈ ਦੇ ਵਿੱਚ 2 3 ਸਾਲ ਉੱਥੇ ਪੀਆਈਐਲ ਆਈ ਉੱਥੋਂ ਫਿਰ ਹੁਣ ਬ੍ਰੈਂਟਨ ਆ ਗਿਆ ਸੀ ਪੀਆਰ ਲੱਗੀ ਹੋਈ ਸੀ ਨੇੜੇ ਉਹਦੇ 10 ਦਿਨ ਚ ਪੀਆ ਰੌਣ ਵਾਲੀ ਸੀਗੀ ਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ ਵਿਆਹ ਕਰਨਾ ਸੀ ਮੀਨ ਵਾਈਜ਼ ਲਈ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ 31 ਤਰੀਕ ਨੂੰ ਜੀ ਕਿਸੇ ਦਾ ਐਕਸੀਡੈਂਟ ਦਾ ਪਤਾ ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ ਸਕਿਟ ਕਰ ਗਈ ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ ਚ ਲਾ ਕੇ ਦੂਜੇ ਪਾਸੇ ਸੜਕ ਦੇ ਚੱਲੀ ਗਈ ਉੱਧਰ ਤੋਂ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਗੱਡੀ ਬਰਨ ਹੋ ਗਈ ਅਗਲਾ ਕੀ ਗੱਡੀ ਨੂੰ ਵਿਚੇ ਸੀਗਾ ਤੇ ਉਹ ਵੈਲਟ ਲੱਗੀ ਹੋਈ ਸੀ ਖੁੱਲੀ ਖਾਲੀ ਨਹੀਂ ਜਾਂ ਸੱਟ ਜਿਆਦੇ ਲੱਗੀ ਨਾਲ ਗੱਡੀ ਜੀ ਬਰਨ ਹੋ ਗਿਆ ਤੇ ਐਸਟਾ ਬਸ ਮੌਤ ਹੋ ਗਈ ਪਤਾ ਲੱਗਾ ਕੱਲ ਤੋਂ ਗੱਲ ਵੀ ਹੋ ਰਹੀ ਸੀ ਉਹ ਮੇਰੀ ਦਿਨ ਚ ਗੱਲ ਹੋਈ ਆ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਬਤ ਉਹ ਸਰ ਮੇਰੇ ਸੰਨ ਲਾਉ ਨੇ ਆਉਣਾ ਸੀਗਾ ਇੱਥੇ ਤੇ ਮੈਂ ਕਿਹਾ ਤੂੰ ਘਰੇ ਆ ਉਹਨੂੰ ਛੱਡ ਕੇ ਆਉਣਾ 에어ਪੋਰਟ ਤੇ ਕਹਿੰਦਾ ਪਾਪਾ ਮੈਂ ਹੁਣੇ ਆਉਣਾ ਆ ਗਿਆ ਆ ਕੇ ਉਹ ਮੇਰੀ ਦੋਤੀ ਆ ਉਹਦੇ ਨਾਲ ਫੋਟੋ ਫਟ ਪਿਛਾ ਕੇ ਮੈਨੂੰ ਫੋਟੋ ਪਾਤੀ ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ ਮੈਂ ਗੱਲ ਵੀ ਕੀਤੀ ਉਹਦੇ ਨਾਲ ਤੇ ਫੇਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਘੁੰਮਣ ਕਾ ਮੜ ਚਲੇ ਗਿਆ ਕਿ ਡੌਗੀ ਸੀ ਛੋਟਾ ਜਿਹਾ ਉਹਨੂੰ ਨਾਲ ਲੈ ਕੇ ਘੁਮਾਉਣ ਚਲੇ ਗਿਆ ਕਾਰ ਦੇ ਵਿੱਚ ਉੱਥੇ ਮਿਸ ਹੈਪਨਿੰਗ ਹੋ ਗਈ ਜਿਹੜਾ ਗਾਣੇ ਗਾਉਂਦਾ ਵੀ ਸ਼ੌਕ ਕਰਦਾ ਹਾਂ ਬਹੁਤ ਅੱਛਾ ਗਾਇਕ ਸੀਗਾ ਜੀ ਬਹੁਤ ਰਾਈਟਰ ਬਹੁਤ ਵਧੀਆ ਸੀ ਤੇ ਉੱਥੇ بڑے ਦੋਸਤਾਂ ਦੇ ਕਹੇ ਸੀ ਕਿ ਅਸੀਂ ਤੇਰੀ ਐਲਬਮ ਕਰਾਉਣੀ ਆ ਹੁਣ ਇੱਥੇ ਆਉਣਾ ਸੀ ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ ਤੇ ਪਤਾ ਲੱਗਿਆ ਉਹਨਾਂ ਦੇ ਜਿਹੜੇ ਮੈਸੇਜ ਹੋਣ ਵਾਲੇ ਸੀ ਉਹ ਵੀ ਆ ਗਏ ਸੀ ਆ ਉਹਦੀ ਮੰਗੇਤਰ ਸੀਗੀ ਥੋੜੀ ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ ਉਹ ਸਾਨੂੰ ਬਹੁਤ ਵੱਡਾ ਉਸ ਕੱਲ ਦਾ ਵੀ ਸਦਮਾ ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ ਉਹ ਬੇਟੀ ਵੀ ਆਈ ਸੀ ਬੜਾ ਅਸੀਂ ਆਉਣ ਦੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ ਹੁਣ ਥੋੜੇ ਨਾਲ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ ਤੇ ਬਹੁਤ ਵੱਡਾ ਨਿਆ ਹੋ ਗਿਆ ਪ੍ਰਮਾਤਮਾ ਨੇ ਬਖਤ ਵੱਡਾ ਤਕੜ ਬੰਦੇ ਹੋਰ ਮਿੰਦਾਂ ਨੇ ਪੜਾ ਉਹਦੇ ਮਨ ਨੂੰ ਭਾਜੀ ਸਾਰਿਆਂ ਨੇ ਜੀ ਇੱਥੇ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਤੇ ਮੇਰੇ ਹੋਰ ਕੰਮ ਮਹਿਕਮੇ ਦੇ ਸਾਥੀ ਨੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ ਸਾਰੇ ਯਾਰ ਇਹ ਪਰ ਕੀ ਕੀਤਾ ਜਾ ਸਕਦਾ ਪ੍ਰਮਾਤਮਾ ਦਾ ਭਾਣਾ ਇਦੇ ਵਿੱਚ ਕੁਛ ਕੀਤਾ ਨਹੀਂ ਜਾ ਸਕਦਾ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈ ਗਿਆ ਸੀ ਪਰ ਬੜਾਈ ਹੋਣ ਹਰ ਨੌਜਵਾਨ ਸੀਗਾ ਤੇ ਬੜਾਈ ਐਨਰਜੈਟਿਕ ਸੀਗਾ ਪੜਨ ਦੇ ਵਿੱਚ ਬਹੁਤ ਅੱਛਾ ਸੀਗਾ ਪਰ ਵਾਹਿਗੁਰੂ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਸਾਡਾ ਪਰਿਵਾਰ ਦਾ ਘਾਟਾ ਪੂਰਾ ਨਹੀਂ ਹੋ ਸਕਿਆ